ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਪ੍ਰਗਟ ਸਿੰਘ ਲਹਿਰਾ, ਕੋਰ ਕਮੇਟੀ ਮੈਂਬਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਸਾਰੇ ਹੀ ਆਗੂ ਸਾਹਿਬਾਨਾਂ ਨੂੰ, ਮਖੂ ਬਲਾਕ ਦੇ ਇਕਾਈਆਂ ਦੇ ਪ੍ਰਧਾਨਾਂ ਨੂੰ, ਬਲਾਕ ਪ੍ਰਧਾਨ ਨੂੰ, ਕੋਰ ਕਮੇਟੀ ਮੈਂਬਰਾਂ ਨੂੰ, ਸਰਪ੍ਰਸਤ ਪੰਜਾਬ ਔਰ ਸਾਡੇ ਸਤਿਕਾਰਯੋਗ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ ਵੱਲੋਂ ਜੋ ਆਪਾਂ ਨੂੰ ਸੰਯੁਕਤ ਮੋਰਚੇ ਦੀ ਕਾਲ ਆਈ ਤੇ ਡਿਊਟੀ ਲੱਗੀ ਆ, 26 ਨਵੰਬਰ ਨੂੰ ਅੰਦੋਲਨ ਦਿਵਸ ਮਨਾਉਣ ਵਾਸਤੇ ਚੰਡੀਗੜ੍ਹ ਜਾਣਾ ਹੈ। ਉਹਦੀਆਂ ਤਿਆਰੀਆਂ ਵਾਸਤੇ ਵੀਰੋ, ਜਿਹੜੀ ਕੱਲ੍ਹ ਸੋਮਵਾਰ ਆਪਣੀ ਬਲਾਕ ਮਖੂ ਦੀ ਮੀਟਿੰਗ ਹੋਣੀ ਆ ਗੁਰਦੁਆਰਾ ਬਾਠਾਂ ਵਾਲਾ ਸਾਹਿਬ ਵਿਖੇ, ਉਹਦੇ ਵਿੱਚ ਵੱਧ ਚੜ੍ਹ ਕੇ ਤੁਸੀਂ ਸ਼ਮੂਲੀਅਤ ਕਰਨੀ ਸਾਰੇ ਹੀ ਮਖੂ ਬਲਾਕ ਦੇ ਕਿਸਾਨ ਭਰਾਵਾਂ ਨੇ। ਉਹਦੇ ਵਿੱਚ ਵਿਉਂਤਬੰਦੀ ਜੋ ਵੀ ਆਪਾਂ ਬੈਠ ਕੇ ਜਾਣ ਦੀ, ਕਿੰਨਾ ਵੱਡਾ ਇਕੱਠ ਕਰਨਾ, ਸੰਧੂ ਸਾਹਿਬ ਨੇ ਆਪਾਂ ਨੂੰ ਕਿਹਾ, ਹੁਕਮ ਹੋਇਆ, ਉਹਦੇ ਹਿਸਾਬ ਨਾਲ ਆਪਾਂ ਬੰਦਿਆਂ ਦੀ ਗਿਣਤੀ ਕਰਕੇ ਡਿਊਟੀਆਂ ਲਾਉਣੀਆਂ। ਜੋ ਬੱਸਾਂ ਦੀ ਡਿਊਟੀ ਏ, ਉਹ ਸਾਡੇ ਸਤਿਕਾਰਯੋਗ ਆਗੂ ਸਰਦਾਰ ਗੁਰਿੰਦਰ ਸਿੰਘ ਜੀ ਬਾਹਰ ਵਾਲੀ ਸਾਹਿਬ, ਉਹਨਾਂ ਨੇ ਪ੍ਰਬੰਧ ਕਰ ਲਿਆ। ਉਹਨਾਂ ਨੇ ਗਰੁੱਪ ਦੇ ਵਿੱਚ ਫੋਟੋ ਵੀ ਪਾ ਦਿੱਤੀ ਸੀ। ਬੱਸਾਂ ਲੈ ਕੇ ਆਪਾਂ ਚੰਡੀਗੜ੍ਹ ਜਾਣਾ ਮਖੂ ਬਲਾਕ ਤੋਂ। ਬਾਕੀ ਮੈਂ ਸਾਰੇ ਹੀ ਪੰਜਾਬ ਦੇ ਜ਼ਿਲ੍ਹਿਆਂ ਦੇ ਪ੍ਰਧਾਨਾਂ ਨੂੰ, ਕੋਰ ਕਮੇਟੀ ਮੈਂਬਰਾਂ ਨੂੰ, ਬਲਾਕ ਪ੍ਰਧਾਨਾਂ ਨੂੰ ਬੇਨਤੀ ਕਰਦਾ ਕਿ 26 ਨਵੰਬਰ ਦੀ ਜਿਹੜੀ ਵੱਡੇ ਪੱਧਰ ਤੇ ਆਪਾਂ ਤਿਆਰੀ ਕਰਨੀ, ਅੰਦੋਲਨ ਦਿਵਸ ਮਨਾਉਣਾ, ਸਾਰੇ ਜਾਣੇ ਆਪੋ ਆਪਣੀਆਂ ਡਿਊਟੀਆਂ ਫਰਜ਼ ਸਮਝਦੇ ਹੋਏ ਕਿਸਾਨੀ ਨੂੰ ਤੇ ਜਵਾਨੀ ਨੂੰ ਬਚਾਉਣ ਵਾਸਤੇ ਜੋ 2025 ਦਾ ਜੋ ਸੋਧ ਕਰ ਦੇਣ ਲੱਗੇ ਨੇ ਬਿੱਲ ਦੀ, ਸਾਰਾ ਹੀ ਜਿਹੜਾ ਬਿਜਲੀ ਦਾਰਾ ਪ੍ਰਾਈਵੇਟ ਹੋ ਜਾਣਾ, ਹੋਰ ਵੀ ਹੱਕੀ ਮੰਗਾਂ ਲੈਣ ਵਾਸਤੇ ਵੀਰੋ ਆਪਾਂ ਜੋ ਚੰਡੀਗੜ੍ਹ ਦੇ ਬਰੂਹਾਂ ਤੇ ਪਹੁੰਚਣਾ ਸਮੇਂ ਸਿਰ, ਸਮੇਂ ਦੀ ਵਿਉਂਤਬੰਦੀ ਉੱਥੇ ਬੈਠ ਕੇ ਮੀਟਿੰਗ ਦੇ ਵਿੱਚ ਕਰਾਂਗੇ। ਸਾਰੇ ਆਗੂ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਵੱਧ ਚੜ੍ਹ ਕੇ ਆਪੋ ਆਪਣੀਆਂ ਡਿਊਟੀਆਂ ਲਾਓ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।